ਬੇੜੀ ਚਾੜ ਕੇ ਪੂਰਾਂ ਦੇ ਪੂਰ ਤਾਰ ਦੇ, ਸਾਧੂ ਨੇ ਮਲਾਹ ਰੱਬ। ਬੇੜੀ ਚਾੜ ਕੇ ਪੂਰਾਂ ਦੇ ਪੂਰ ਤਾਰ ਦੇ, ਸਾਧੂ ਨੇ ਮਲਾਹ ਰੱਬ ਦੇ। ਸੰਤ ਸਹਾਈ ਜੀਅ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਰਮ ਪਵਿੱਤਰ ਨਿੱਘੀ ਮਿੱਠੀ ਗੋਦ ਵਿੱਚ ਰੱਬ ਦਾ ਹੀ ਰੂਪ ਹੋ ਚੁੱਕੇ ਮਹਾਂਪੁਰਖਾਂ ਦੀ ਮਿੱਠੀ ਯਾਦ ਨੂੰ ਸਮਰਪਣ ਕਾਫੀ ਸਮੇਂ ਤੋਂ ਗੁਰੂ ਚਰਨਾਂ ਤੋਂ ਜੁੜ ਬੈਠੇ ਆ। ਗੁਰਫਤਿਹ ਦੀ ਸਾਂਝ ਪਾਓ। ਸਾਰੇ ਪਿਆਰ ਦੇ ਸਹਿਤ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਭਾਈ ਸਾਹਿਬ ਜੀ ਦੇ ਸ਼ਬਦ ਦੀ ਆਪਣੇ ਸਰੀਰ ਕਰਕੇ ਵਿਆਖਿਆ ਕਰਨ ਵਾਲੇ ਮਹਾਂਪੁਰਖਾਂ ਦੀ ਯਾਦ ਬਣਾ ਰਹੇ ਹਾਂ। ਭਾਈ ਸਾਹਿਬ ਜੀ ਕਹਿੰਦੇ ਨੇ, ਬੇੜੀ ਚਾੜ ਲੰਘਾਏਂਦਾ ਬਾਲੇ ਪੂਰ ਮਾਨਸ ਮੋਹਾਣਾ। ਪਹਿਲੇ ਸਮਿਆਂ ਵਿੱਚ ਨਦੀਆਂ ਦਰਿਆਵਾਂ ਦੇ ਉੱਪਰ ਪੁਲ ਨਹੀਂ ਸੀ ਹੁੰਦੇ, ਕਿਸ਼ਤੀਆਂ ਦੁਆਰਾ ਪਾਰ ਲੰਘਾਉਂਦੇ ਸੀ। ਆਪਣੀ ਨਹਿਰ ਦੇ ਉੱਪਰ ਵੀ ਕਿਸ਼ਤੀਆਂ ਚੱਲਦੀਆਂ ਰਹੀਆਂ ਹਨ। ਸੋ ਮਲਾਹ ਨੇ ਲੰਘਾ ਦਿੱਤੇ। ਪੁੱਛਿਆ ਵੀ ਕਿੰਨੇ ਕੁ ਲੰਘਾ ਤੇ? ਉਹ ਕਹਿੰਦਾ ਗਿਣਨਾ ਗੁਣਨਾ ਮੇਰਾ ਕੰਮ ਨਹੀਂ ਆ, ਜਿੰਨੇ ਬੈਠ ਕੇ ਮੈਂ ਤਾਂ ਲੰਘਾ ਦੇਣੇ ਨੇ। ਉਹਨਾਂ ਕਿਹਾ ਪੂਰ ਲੰਘਾਉਂਦੇ ਨੇ। ਆਗੂ ਇੱਕ ਨਿਵਾਹੇ ਦਾ ਲਸ਼ਕਰ ਸਾਹੋ ਸੰਗ ਸੁਲਤਾਨਾ। ਦੂਜੀ ਭਾਈ ਜੀ ਉਦਾਹਰਨ ਦਿੰਦੇ ਨੇ, ਇੱਕ ਆਗੂ ਚੰਗਾ ਹੋਵੇ, ਬਾਕੀ ਸਾਹ ਸੁਲਤਾਨ ਸਾਰੇ ਮਗਰ ਹੀ ਤੁਰ ਜਾਂਦੇ ਨੇ। ਆਗੂਆਂ ਚੋਂ ਆਗੂ ਸਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਔਰ ਉਹਨਾਂ ਦੀ gurbani ਦੀ ਸਰੀਰ ਦੁਆਰਾ ਵਿਆਖਿਆ ਕਰਨ ਵਾਲੇ ਮਹਾਂਪੁਰਖ, ਜਿਨ੍ਹਾਂ ਦੀਆਂ ਯਾਦਾਂ ਵਾ ਮਨਾ ਰਹੇ ਹਾਂ, ਭਾਵੇਂ ਕਿ ਸ੍ਰੀਮਾਨ santbaba ਈਸਰ ਸਿੰਘ ਮਹਾਰਾਜ ਜੀ, santbaba ਕਿਸ਼ਨ ਸਿੰਘ ਮਹਾਰਾਜ ਜੀ, santbaba ਅਤਰ ਸਿੰਘ ਮਹਾਰਾਜ ਜੀ, santbaba ਕਰਮ ਸਿੰਘ ਮਹਾਰਾਜ ਜੀ, ਕਿਤਨੇ ਹੀ ਮਹਾਂਪੁਰਖ ਸਾਧ ਸੰਗਤ ਉਹ gurbani ਦੀ ਵਿਆਖਿਆ ਕਰ ਰਹੇ ਨੇ ਸਰੀਰ ਦੁਆਰਾ। ਲਸ਼ਕਰ ਸਾਹੋ ਸੰਗ ਸੁਲਤਾਨਾ, ਫਿਰੇ ਮਹੱਲੇ ਪਾਹਰੂ। ਪਹਿਰੇਦਾਰ ਫਿਰਦਾ ਵੇ ਮਹੱਲੇ ਵਿੱਚ, ਜਾਗਦੇ ਰਹਿਣਾ ਬਈ ਓਏ, ਜਾਗਦੇ ਰਹਿਣਾ, ਨਾਲੇ ਆਪ ਜਾਗਦਾ ਨਾਲੇ ਦੂਜਿਆਂ ਨੂੰ ਸਾਧ ਸੰਗਤ ਉਹਨਾਂ ਨੂੰ ਨਿਚਿੰਤ ਹੋ ਕੇ ਸੌਂ ਜਾਂਦੇ ਨੇ ਵੀ ਪਹਿਰੇਦਾਰ ਤਕੜਾ, ਪਹਿਰੇਦਾਰਾਂ ਚੋਂ ਪਹਿਰੇਦਾਰ ਗੁਰੂ ਮਹਾਰਾਜ ਜੀ ਵਰਗਾ ਨਹੀਂ ਮਿਲਣਾ।
ਸਾਰੇ ਜਾਣਦੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਹਿਰੇਦਾਰ ਐਸਾ ਪਹਿਰਾ ਦਿੱਤਾ ਬੇਸਵਾ ਦੇ ਦਰਵਾਜ਼ੇ ਦੇ ਉੱਪਰ ਜਾ ਕਰਕੇ ਆਪਣੇ ਸਿੱਖ ਨੂੰ ਬਚਾਉਣ ਦੇ ਵਾਸਤੇ। ਸੋ ਉਸ ਤੋਂ ਉਪਰੰਤ ਫਿਰ ਜਿਨ੍ਹਾਂ ਦੀਆਂ ਯਾਦਾਂ ਮਨਾ ਰਹੇ ਹਾਂ, ਬਸ ਉਹਨਾਂ ਨੇ ਵਿਆਖਿਆ ਕੀਤੀ, ਉਹਨਾਂ ਨੇ ਉਹ ਪਹਿਰਾ ਦੇਣਾ ਕੀਤਾ, ਸਾਨੂੰ ਸੁੱਤਿਆਂ ਪਿਆਂ ਨੂੰ ਜਗਾਉਣਾ ਕੀਤਾ। ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ। ਕਿੱਥੇ ਗਾਫਲ ਹੋ ਕੇ ਸੌਂ ਗਏ, ਜਾਗਣਾ ਕਰ, ਮਾਇਆ ਮੋਹ ਦੀ ਨੀਂਦ ਵਿੱਚ ਸੁੱਤਾ ਪਿਆ ਹੈ। ਫਿਰ ਇਹ ਮਹੱਲੇ ਪਾਹਰੂ ਹੋਏ ਨਚਿੰਦ ਸਭਨ ਪ੍ਰਧਾਨਾ। ਚੌਥੀ ਉਦਾਹਰਨ ਭਾਈ ਜੀ ਨੇ ਬੜੀ ਕਮਾਲ ਦੀ ਦਿੱਤੀ ਹੈ, ਕਹਿੰਦੇ ਲਾੜਾ ਇੱਕ ਵਿਵਾਹੀ ਹੈ, ਵਾਲੇ ਜਾਂਜੀ ਕਰ ਮਹਿਮਾਣਾ। ਲਾੜਾ ਤਾਂ ਇੱਕੋ ਹੀ ਵਿਆਹ ਜਾਂਦਾ, ਬਰਾਤ ਦੀ ਕਿੰਨੀ ਦੀ ਮਹਿਮਾਨਤਾ ਪ੍ਰਾਹੁਣਚਾਰੀ ਹੁੰਦੀ ਹੈ, ਲਾੜਾ ਨਾ ਜਾਵੇ ਬਰਾਤ ਨੂੰ ਕੋਈ ਪੁੱਛਦਾ ਹੀ ਨਹੀਂ ਹੈ। ਅਖੀਰ ਤੇ ਭਾਈ ਜੀ ਕਹਿੰਦੇ ਨੇ ਸਤਿਗੁਰ ਪਰਨੈ ਤਿੰਨ ਕੁਰਬਾਨਾ, ਜਿਨ੍ਹਾਂ ਨੇ ਗੁਰੂ ਦਾ ਪਰਨਾ ਆਸਰਾ ਲੈ ਲਿਆ, ਜਿਨ੍ਹਾਂ ਦੀ ਯਾਦ ਮਨਾ ਰਹੇ ਹਾਂ, ਉਹਨਾਂ ਤੋਂ ਮੈਂ ਕੁਰਬਾਨ ਜਾਵਾਂ, ਉਹਨਾਂ ਤੋਂ ਮੈਂ ਬਲਿਹਾਰ ਜਾਵਾਂ। ਸੋ ਐਸੇ ਮਹਾਂਪੁਰਖ ਉਹਨਾਂ ਦਾ ਆਉਣਾ ਸੰਸਾਰ ਤੇ। ਕੱਲ੍ਹ ਵੀ ਬੇਨਤੀ ਕਰੀ ਸੀ, ਜਿੰਨੇ ਮਹਾਂਪੁਰਖ ਆਏ ਨੇ ਸਾਰਿਆਂ ਤੋਂ ਸਰਵਣ ਕਰ ਰਹੇ ਹਾਂ। ਇੱਕੋ ਇੱਕ ਕੰਮ ਹੈ ਤਾਂ ਜੀਵ ਨੂੰ ਰੱਬ ਦੇ ਨਾਲ ਜੋੜਨਾ। ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਨ ਮਿਲਾਏ, ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਇੱਕ ਬਚਨ ਮਹਾਂਪੁਰਖ ਪੜ੍ਹਦੇ ਹੁੰਦੇ ਸੀ gurbani ਦੇ ਵਿੱਚ ਨਹੀਂ, ਬਾਹਰੋਂ ਐ, ਮੈਂ ਉਹ ਆਪ ਜੀ ਨਾਲ ਸਾਂਝਾ ਕਰਕੇ ਫਿਰ ਆਗਿਆ ਮੰਗਾਂਗਾ, ਬੇਨਤੀ ਕਰਾਂਗੇ ਕਿਰਪਾ ਕਰੋ ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਕਰਿਓ ਰਲ ਕੇ ਬੇਨਤੀ। ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਸਾਨੂੰ ਤਾਰ ਦੋ ਜੀ, ਜਿਵੇਂ ਪਿਛਲੀਆਂ ਸੰਗਤਾਂ ਨੂੰ ਤਾਰਿਆ, ਉਵੇਂ ਜਿਵੇਂ ਸਾਨੂੰ ਤਾਰ ਦੋ। ਇਹ ਬੇਨਤੀ ਉਹਨਾਂ ਨੇ ਕਹਿਣਾ, ਤੂੰ ਬੈਠ ਕਿਸ਼ਤੀ ਵਿੱਚ, ਮੈਂ ਤਾਂ ਤਾਰ ਦੇਣਾ, ਬੈਠ ਤਾਂ ਸਹੀ, ਨਾਮ ਬੇੜੀ। ਸੋ ਮਹਾਰਾਜ ਨਾਮ ਵੀ ਨਹੀਂ ਜਪਿਆ ਜਾਂਦਾ। ਕਲਯੁਗ ਕਹਿੰਦਾ ਮੈਂ ਤੈਨੂੰ ਜਪਣ ਨਹੀਂ ਦੇਣਾ, ਮੈਂ ਭੁਲਾਉਣਾ ਹੈ, ਤੁਮਰੀ ਕਿਰਪਾ ਤੇ ਜਪੀਐ ਨਾਉ। ਤੇ ਫਿਰ ਕਹਿੰਦੇ ਕੋਈ ਗੱਲ ਨਹੀਂ, ਜੇ ਉੱਦਾਂ ਨਹੀਂ ਮਨ ਲੱਗਦਾ ਕੋਈ ਗੱਲ ਨਹੀਂ, ਜਪਿਆ ਕਰੋ waheguru. ਸਾਰੇ ਬੋਲੋ waheguru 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 ਸਤਨਾਮ waheguru, ਸਤਨਾਮ waheguru, ਸਤ। ਸੋ ਮਹਾਂਪੁਰਖ ਕਹਿੰਦੇ ਫਿਰ ਜਪਿਆ ਕਰ ਭਾਈ, ਜਪਣਾ ਤਾਂ ਪੈਣਾ ਹੀ ਹੈ। ਇਸ ਕਰਕੇ ਮਹਾਰਾਜ ਜੀ ਤੁਮਰੀ ਕਿਰਪਾ ਤੇ ਜਪੀਏ ਨਾ, ਤੁਹਾਡੀ ਕਿਰਪਾ ਹੋਵੇ ਤਾਂ ਨਾਮ ਜਪਿਆ ਜਾਣਾ ਹੈ। ਕਹੀਏ ਜਿਵੇਂ ਮਰਜ਼ੀ ਜਪੀਏ, ਜ਼ੁਬਾਨ ਦੁਆਰਾ ਬੋਲਿਆ ਪ੍ਰਵਾਨ ਹੋਣਾ ਹੀ ਹੌਲੀ ਹੌਲੀ ਚੱਲਦੇ ਜਾਵਾਂਗੇ, ਚੱਲਦੇ ਜਾਵਾਂਗੇ। ਚਲਤ ਚਲਤ ਤੈਸੇ ਪਹੁੰਚੈ ਠਿਕਾਨੋ ਜਾਏ। ਖੋਜਤ ਖੋਜਤ ਗੁਰ ਸ਼ਬਦ ਲਬ ਲੀਨ ਹੈ, ਖੋਜਦੇ ਖੋਜਦੇ ਸ਼ਬਦ ਵਿੱਚ ਲੀਨ ਹੋ ਜਾਣਾ। ਪਰ ਚੱਲਣ ਦੀ ਲੋੜ ਹੈ। ਸਾਸੀਏ ਤਰਾਹੀ ਪਤ ਪਵੜੀਆ, ਇਹ ਪੜ੍ਹਦੇ ਹੁੰਦੇ ਸੀ ਮਹਾਂਪੁਰਖ, gurbani ਦੇ ਗੁੱਝੇ ਅਰਥ ਉਹਨਾਂ ਤੋਂ ਹੀ ਪਤਾ ਲੱਗਦਾ। ਇਹ ਤਰਾਹੇ ਪਤ ਪਵੜੀਆ, ਇਸ ਰਸਤੇ ਦੀਆਂ ਪੌੜੀਆਂ ਤੇ ਚੜ੍ਹਦੇ ਚੜ੍ਹਦੇ ਚੜ੍ਹੀਆ ਹੋਏ ਇਕੀਸ, ਇੱਕ ਈਸ਼ਵਰ ਦਾ ਰੂਪ ਹੋ ਜਾਣਾ। ਪਹਿਲਾਂ ਜੀਵ ਰੂਪ ਵਿੱਚ ਉਹਨੂੰ ਜਪਦੇ ਜਪਦੇ ਕਬੀਰ ਤੂੰ ਤੂੰ ਕਰਤਾ ਤੂੰ ਭਇਆ, ਕਹਿਣਾ ਤਾਂ ਪੈਣਾ ਹੀ ਹੈ, ਕਹੇ ਤੋਂ ਬਗੈਰ ਛੁਟਕਾਰਾ ਨਹੀਂ ਹੋਣਾ। ਕਬੀਰ ਤੂੰ ਤੂੰ ਕਰਤਾ ਤੂੰ ਭਇਆ, ਮੁਝ ਮੈਂ ਰਹਾ ਨ ਹੂੰ। ਜਪਦੇ ਜਪਦੇ ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤੂੰ ਤਤ ਤੂੰ। ਕਬੀਰ ਜਾ ਕੋ ਖੋਜ ਤੇ ਪਾਇਓ ਸੋਈ ਠੌਰ, ਸੋਈ ਫਿਰ ਕਹਿ ਤੂੰ ਭਇਆ ਜਾ ਕੋ ਕਹਿਤਾ ਔਰ। ਇਹ ਉਹਨਾਂ ਮਹਾਂਪੁਰਖਾਂ ਦੀ ਕਿਰਪਾ ਨਾਲ ਜਪਿਆ ਜਾਣਾ। ਸੋ ਆਓ ਉਹਨਾਂ ਦੇ ਬਚਨਾਂ ਤੇ ਪਹਿਰਾ ਦਈਏ। ਮਨੁੱਖਾ ਜਨਮ ਬੜਾ ਅਮੋਲਕ ਪ੍ਰਾਪਤ ਹੋਇਆ ਹੈ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਮਹਾਰਾਜ ਦੇ ਬਚਨਾਂ ਤੇ ਪਹਿਰਾ ਦੇ ਕਰਕੇ gurbani ਪੜ੍ਹਨੀ, simran ਕਰਨਾ, ਹਰ ਇੱਕ ਨਾਲ ਪਿਆਰ ਕਰੋ, ਨਫ਼ਰਤਾਂ ਨੂੰ ਕੱਢੋ। ਮਹਾਂਪੁਰਖਾਂ ਦੇ ਜੀਵਨ ਵਿੱਚੋਂ ਕਿਤੋਂ ਤੁਹਾਨੂੰ ਨਫ਼ਰਤ ਹੀ ਨਹੀਂ ਮਿਲੇਗੀ। ਨਿਮਰਤਾ ਮਨ ਨੂੰ ਕੁੱਟ-ਕੁੱਟ ਕੇ ਭਰੀ ਹੋਈ ਸੀ। santbaba ਕਿਸ਼ਨ ਸਿੰਘ ਮਹਾਰਾਜ ਜੀ ਐ ਨਾਲੇ ਦਾੜ੍ਹੀ ਤੇ ਹੱਥ ਫੇਰਦੇ, ਨਾਲੇ ਕਹਿੰਦੇ ਗਿਆਨੀ ਜੀ ਇਹਨੂੰ ਫੁੱਲ ਲੱਗਣੇ ਨੇ ਤੁਹਾਡੇ ਦਾੜੇ ਨੂੰ। ਦੱਸਦੇ ਸੀ ਆਪ ਹੀ ਝੋਕਾ ਲਾ ਰਹੇ ਸੀ, ਭੱਠੀ ਵਿੱਚ ਝੋਕਾ ਲਾ ਰਹੇ, ਅੱਗ ਬੁਝ ਗਈ, ਸਰਕੜੇ ਦਾ ਝੋਕਾ ਲੱਗਦਾ ਹੁੰਦਾ ਸੀ ਆਪਣੇ। ਐ ਜਦੋਂ ਫੂਕ ਮਾਰੀ ਨਾ, ਫੂਕ ਮਾਰੀ, ਭੰਬੂਕਾ ਨਿਕਲਿਆ, ਦਾੜੇ ਨੂੰ ਸੇਕ ਲੱਗ ਗਿਆ ਕਾਫੀ। ਕਈ ਦਿਨ ਗਏ ਨਾ santbaba ਕਿਸ਼ਨ ਜੀ ਸਿੰਘ ਜੀ ਕੋਲੇ, ਬੁਲਾਇਆ, ਕਹਿੰਦੇ ਗਿਆਨੀ ਜੀ, ਗਿਆਨੀ ਜੀ ਕਹਿੰਦੇ ਹੁੰਦੇ ਸੀ, ਗਿਆਨੀ ਜੀ ਨੂੰ ਲਿਆਓ। ਜਦੋਂ ਜਾ ਕੇ ਕਹਿੰਦੇ ਗਿਆਨੀ ਜੀ ਆਹ ਕੀ ਕਰੀ ਫਿਰਦੇ ਹੋ? ਕਹਿੰਦੇ ਮਹਾਰਾਜ ਮੈਂ ਫੂਕ ਮਾਰੀ, ਉਹ ਇੱਕਦਮ ਭਭੂਕਾ ਨਿਕਲਿਆ। ਕਹਿੰਦੇ ਤੇਰੇ ਕਰਨ ਵਾਲਾ ਕੰਮ ਨਹੀਂ, ਤੇਰੇ ਕੋਲ ਤਾਂ ਅਸੀਂ ਹੋਰ ਬਹੁਤ ਕੁਛ ਕਰਾਉਣਾ ਹੈ। ਫਿਰ ਉਹਨਾਂ ਨੂੰ ਸੰਤ ਅਮੀਰ ਸਿੰਘ ਜੀ ਸੱਤੋ ਗਲੀ ਵਾਲੇ, ਉਹਨਾਂ ਕੋਲੇ ਪੜ੍ਹਨ ਭੇਜਿਆ। ਉਸ ਤੋਂ ਬਾਅਦ ਸੰਤ ਬਲਵੀਰ ਸਿੰਘ ਜੀ ਛੰਨਾ ਵਾਲੇ, ਉਸ ਤੋਂ ਬਾਅਦ ਫਿਰ ਸਾਧ ਸੰਗਤ ਧੂਰਕੋਟ ਵਾਲੇ ਮਹਾਂਪੁਰਖ ਵਿੱਦਿਆ ਦੇ ਮਾਰਤੰਡ santbaba ਬਰਿਆਮ ਸਿੰਘ ਜੀ ਕੋਲੇ। ਕਹਿੰਦੇ ਉੱਥੇ ਪੜ੍ਹ ਕੇ ਇਹ ਵਿੱਦਿਆ ਇਕੱਲੀ ਅੰਦਰ ਹੀ ਨਹੀਂ ਸਮਾਉਣੀ, ਆਹ dharna ਪੜ੍ਹੋ। ਉਹ ਉਹ ਸਾਧ ਸੰਗਤ ਵਿੱਦਿਆ ਵੰਡਣੀ ਕੀਤੀ, ਤੇਰੇ ਕੋਲ ਤਾਂ ਇਹ ਕੰਮ ਲੈਣਾ ਹੈ। ਦੋਨਾਂ ਮਹਾਂਪੁਰਖਾਂ ਦੀ ਬਹੁਤ ਵੱਡੀ ਖੁਸ਼ੀ ਸੀ ਉਹਨਾਂ ਤੇ।
ਤੇ sant baba ਵਰਿਆਮ ਸਿੰਘ ਜੀ ਤਾਂ ਖੁਸ਼ੀ ਬਖਸ਼ੀ ਹੀ ਬਖਸ਼ੀ। ਇੱਕ ਬ੍ਰਹਮ ਗਿਆਨੀ ਦੀ ਖੁਸ਼ੀ ਹੋ ਜਾਵੇ ਸਾਧ ਸੰਗਤ, ਉਹੀ ਰੱਬ ਬਣ ਜਾਂਦਾ ਜਿੱਥੋਂ ਲਈਆਂ ਖੁਸ਼ੀਆਂ ਲਈਆਂ। ਬਣ ਜਾ ਪਰ ਉਪਕਾਰੀ ਪੜ੍ਹ ਕੇ ਵਿਦਿਆ ਨੂੰ, ਬਣ ਜਾ ਪਰ ਉਪਕਾਰੀ ਪੜ੍ਹ ਕੇ ਵਿਦਿਆ ਨੂੰ। ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਆਓ ਮਨੁੱਖਾ ਜਨਮ ਦਾ ਲਾਹਾ ਪ੍ਰਾਪਤ ਕਰੀਏ। ਫਿਰ ਆਪਣੇ ਨਾਲ ਨੇ ਕਿਤੇ ਨਹੀਂ ਗਏ ਜੇ ਉਹਨਾਂ ਦੇ ਬਚਨਾਂ ਤੇ ਪਹਿਰਾ ਦੇਵਾਂਗੇ। ਨਹੀਂ ਦਿੱਤਾ ਜਾਂਦਾ, ਅਰਦਾਸ ਬੇਨਤੀ ਕਰ ਲਿਆ ਕਰੀਏ, ਮਹਾਰਾਜ ਕਲਯੁਗ ਧੁਰਲੀਆਂ ਮਾਰਦਾ ਹੈ, ਪੇਸ਼ ਨਹੀਂ ਜਾਣ ਦਿੰਦਾ, ਕਿਰਪਾ ਕਰੋ ਇਸ ਕਲਯੁਗ ਨੂੰ ਰੋਕੋ ਮਹਾਰਾਜ ਜੀ, ਰੋਕੋ, ਆਪਣੀ ਸ਼ਕਤੀ ਨਾਲ ਰੋਕੋ। ਸਤਿਗੁਰੂ ਕਿਰਪਾ ਕਰਨਗੇ। waheguru ਜੀ।